ਹਾਂਜੀ ਜੀ, ਜੈ ਸ਼ੰਕਰ ਕੀ ਸਾਰਿਆਂ ਨੂੰ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੀ ਪਿੰਡ ਸ਼੍ਰੀ ਪੰਡੇਣ, ਜਿਹੜਾ ਕਿ ਤਲਵਾੜੇ ਤੋਂ ਤਕਰੀਬਨ ਬੱਸ ਸਟੈਂਡ ਤੋਂ 3-4 ਕਿਲੋਮੀਟਰ ਪੈ ਜਾਂਦਾ ਹੈ। ਤੇ ਉੱਥੇ ਤੁਹਾਨੂੰ ਲੈ ਕੇ ਆਏ ਹਾਂ। ਅੱਜ ਮੰਦਿਰ ਹੈਗਾ ਜੀ ਪਾਂਡਵਾਂ ਦੇ ਟਾਈਮ ਦਾ, ਅੱਜ ਤੋਂ ਤਕਰੀਬਨ 5000 ਸਾਲ ਪੁਰਾਣਾ ਮੰਦਿਰ ਹੈ। ਤੇ ਇੱਕ ਦਿਨ ਵਿੱਚ ਜਿਹੜਾ ਪਾਂਡਵਾਂ ਨੇ ਖੂਹ ਬਣਾਇਆ ਸੀ, ਉਹ ਤੁਹਾਨੂੰ ਦਿਖਾਉਣ ਲੱਗੇ ਆ। ਬਾਕੀ ਅੰਦਰੋਂ ਪਹਿਲਾਂ ਮੱਥਾ ਟਿਕਾ ਦਿੰਦੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਖੂਹ ਦਿਖਾਉਂਦੇ ਆ ਜੀ ਸਾਰਾ। ਤੇ ਵੀਡੀਓ ਤੁਸੀਂ ਦੇਖਿਆ ਕਰੋ, ਇਦਾਂ ਦੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੇ ਜੇਕਰ ਤੁਸੀਂ ਵੀ ਆਉਣਾ ਚਾਹੁੰਦੇ, ਰਸਤਾ ਤੁਹਾਨੂੰ ਦੱਸ ਦਾਂਗੇ ਅਸੀਂ ਸਾਰਾ। ਬਾਕੀ ਚਲੋ ਸਾਡੇ ਨਾਲ, ਜੈ ਸ਼ੰਕਰ ਜੀ।
ਇਹ ਹੈਗਾ ਜੀ ਮੇਨ ਰਸਤਾ, ਜਿੱਦਾਂ ਤੁਸੀਂ ਮੁਕੇਰੀਆਂ ਤੋਂ ਤਲਵਾੜੇ ਵੱਲ ਨੂੰ ਜਾ ਰਹੇ ਹੋ, ਤੁਸੀਂ ਦੇਖ ਸਕਦੇ ਹੋ, ਜਾਂ ਤਲਵਾੜੇ ਤੋਂ ਮੁਕੇਰੀਆਂ ਵੱਲ ਨੂੰ ਜਾ ਰਹੇ ਹੋ, ਇਹ ਤੁਹਾਨੂੰ ਗੇਟ ਲੱਭ ਜਾਏਗਾ ਜੀ ਸ਼੍ਰੀ ਪੰਡੇਣ ਦਾ। ਉਸ ਤੋਂ ਬਾਅਦ ਸਿੱਧੇ ਤੁਸੀਂ 100-200 ਮੀਟਰ ਅੱਗੇ ਜਾਣਾ ਬਸ ਸਾਰਾ, ਤੇ ਤੁਹਾਨੂੰ ਜਿਹੜਾ ਮੇਨ ਦੁਆਰ ਹੈ ਮੰਦਿਰ ਦਾ ਉਹ ਦਿਖਾਈ ਦੇਵੇਗਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਮੇਨ ਦੁਆਰ ਹੈ ਮੰਦਿਰ ਦਾ। ਉਸ ਤੋਂ ਬਾਅਦ ਮੰਦਿਰ ਹੈ ਜਿਹੜਾ ਕਿ ਉਹ ਬਹੁਤ ਹੀ ਜ਼ਿਆਦਾ ਸੋਹਣਾ ਹੈ। ਤੇ ਅੱਜ ਤੋਂ ਤਕਰੀਬਨ 5000 ਸਾਲ ਪਹਿਲਾਂ ਇੱਥੇ ਖੂਹ ਜਿਹੜਾ ਹੈ ਪਾਂਡਵਾਂ ਦੁਆਰਾ ਕੱਢਿਆ ਗਿਆ ਸੀ। ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਮੱਥਾ ਟਿਕਾ ਦਿੰਦੇ ਆ ਸ਼ਿਵ ਸ਼ੰਕਰ ਜੀ ਮਹਾਰਾਜ ਜੀ ਦੀ ਜਿਹੜੀ ਸ਼ਿਵਲਿੰਗ ਹੈ ਸ਼ਿਵ ਸ਼ੰਕਰ ਮਹਾਰਾਜ ਦਾ, ਉੱਥੇ ਮੱਥਾ ਟਿਕਾਉਂਦੇ ਆ। ਉਸ ਤੋਂ ਬਾਅਦ ਤੁਹਾਨੂੰ 5000 ਸਾਲ ਪੁਰਾਣਾ ਜਿਹੜਾ ਖੂਹ ਹੈ ਉਹ ਦਿਖਾਉਂਦੇ ਆ। ਤੇ ਚਲੋ ਆਜੋ ਫਿਰ ਨਾਲ ਸਾਡੇ ਜੀ, ਜੈ ਹੋ।
ਇੱਥੋਂ ਦੇ ਸ਼ਿਵਲਿੰਗ ਦਾ ਆਕਾਰ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ, ਬਾਕੀ ਮੰਦਿਰਾਂ ਦੇ ਸ਼ਿਵਲਿੰਗਾਂ ਤੋਂ ਵੱਖਰਾ ਹੈ, ਕਿਉਂਕਿ ਇਹ ਬਹੁਤ ਟਾਈਮ ਪਹਿਲਾਂ ਦਾ ਜਿਹੜਾ ਸ਼ਿਵਲਿੰਗ ਹੈ ਇਹ ਹੈਗਾ ਹੈ। ਤੁਸੀਂ ਦੇਖ ਸਕਦੇ ਹੋ, ਬਾਕੀ ਮੰਦਿਰਾਂ ਵਿੱਚ ਸ਼ਿਵਲਿੰਗ ਹੁੰਦੇ ਹੈ, ਉਹਨਾਂ ਦਾ ਆਕਾਰ ਇਸ ਤਰ੍ਹਾਂ ਦਾ ਨਹੀਂ ਹੁੰਦਾ। ਇਸ ਸ਼ਿਵਲਿੰਗ ਦਾ ਆਕਾਰ ਹੈ ਜਿਹੜਾ ਉਹ ਤੁਹਾਨੂੰ ਵੱਖਰਾ ਹੀ ਦੇਖਣ ਨੂੰ ਮਿਲੇਗਾ। ਤੇ ਉਹਦੇ ਨਾਲ ਨਾਲ ਜਿਹੜਾ ਕਿ ਮੰਦਿਰ ਹੈ ਉਹ ਕਾਫੀ ਖੂਬਸੂਰਤ ਹੈ, ਘੁੰਮਣ ਯੋਗ ਹੈ, ਤੁਸੀਂ ਆ ਸਕਦੇ ਹੋ ਇੱਥੇ। ਮੰਦਿਰ ਦੇ ਬਾਹਰ ਨਿਕਲਦੇ ਸਾਰ ਹੀ ਤੁਹਾਨੂੰ ਮਾਤਾ ਦੁਰਗਾ, ਮਾਤਾ ਸ਼ੇਰਾਂ ਵਾਲੀ ਜੀ ਦੀ ਮੂਰਤ ਦਿਖਾਈ ਦੇਗੀ। ਉਸ ਤੋਂ ਬਾਅਦ ਸਿੱਧੇ ਤੁਸੀਂ ਚੱਲ ਜਾਣਾ ਜੀ ਅੰਦਰ ਵਾਲੀ ਸਾਈਡ ਨੂੰ ਹੋਵੋਗੇ ਤੇ ਤੁਹਾਨੂੰ ਇੱਕ ਬੋਹੜ ਹੈ ਜਾਂ ਪਿੱਪਲ ਹੈ, ਇਹ ਸਾਨੂੰ ਪਤਾ ਨਹੀਂ ਹੈਗਾ, ਪਰ ਉਸ ਤੋਂ ਅੱਗੇ ਜਿੱਦਾਂ ਸ਼ਨੀ ਦੇਵ ਜੀ ਦਾ ਮੰਦਿਰ ਹੈ ਉਹ ਤੁਹਾਨੂੰ ਦਿਖਾਈ ਦੇਗਾ। ਸ਼ਨੀ ਦੇਵ ਜੀ ਦੇ ਦਰਸ਼ਨ ਕਰਨ ਤੋਂ ਬਾਅਦ, ਉਸ ਤੋਂ ਬਾਅਦ ਮੰਦਿਰ ਦੇ ਵਿੱਚ ਜਿਵੇਂ ਕਿ ਤੁਸੀਂ ਕਈ ਆਕ੍ਰਿਤੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤੁਸੀਂ ਦੇਖ ਸਕਦੇ ਹੋ ਇਹ ਬੋਹੜ ਦਾ ਵ੍ਰਿਕਸ਼ ਹੈ। ਉਸ ਤੋਂ ਬਾਅਦ ਥੱਲੇ ਇਹਦੇ ਛੋਟੀਆਂ ਛੋਟੀਆਂ ਜਿਵੇਂ ਕਿ ਆਕ੍ਰਿਤੀਆਂ ਹੈ, ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ। ਇਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਹੇ ਹਾਂ, ਛੋਟੀਆਂ ਆਕ੍ਰਿਤੀਆਂ ਹੈ, ਕਾਫੀ ਟਾਈਮ ਪੁਰਾਣੇ, ਮਤਲਬ ਪਹਿਲਾਂ ਦੀਆਂ ਦੇਖੀਆਂ ਹੋਈਆਂ ਲੱਗਦੀਆਂ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਉਹ ਤੋਂ ਬਾਅਦ ਨੰਦੀ ਮਹਾਰਾਜ ਹੈ ਦੋ, ਉਹਨਾਂ ਦੀ ਮੂਰਤ ਹੈ। ਉਸ ਤੋਂ ਬਾਅਦ ਬਾਹਰ ਨਿਕਲਦੇ ਸਾਰ ਹੀ ਵੀਰ ਬਜਰੰਗ ਬਲੀ ਜੀ ਦੇ ਤੁਹਾਨੂੰ ਦਰਸ਼ਨ ਹੋ ਜਾਣਗੇ। ਵੀਰ ਬਜਰੰਗ ਬਲੀ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਅੰਦਰ ਧੂਣੇ ਦੇ ਐਂਟਰ ਕਰ ਗਏ। ਮਹਾਰਾਜ ਜੀ ਦਾ ਧੂਣਾ ਹੈ, ਉੱਥੇ ਮਹਾਰਾਜ ਜੀ ਰਹਿੰਦੇ ਆ। ਅਸੀਂ ਮਿਲ ਤਾਂ ਨਹੀਂ ਸਕੇ, ਪਰ ਅੰਦਰ ਅਸੀਂ ਮੱਥਾ ਟੇਕਿਆ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਬਾਕੀ ਮੰਦਿਰ ਕਾਫੀ ਖੂਬਸੂਰਤ ਹੈ। ਬਰਖਾ ਵਾਲਾ ਦਿਨ ਸੀਗਾ ਉਦੋਂ ਦਾ।
ਪਿੱਛੇ ਤੁਸੀਂ ਸਾਰਾ ਵਿਊ ਦੇਖ ਸਕਦੇ ਹੋ ਜਿੰਨਾ ਵੀ ਹੈਗਾ ਹੈ ਮੰਦਿਰ ਦਾ। ਤੇ ਹੁਣ ਅਸੀਂ ਬਾਹਰਲੀ ਸਾਈਡ ਚੱਲੇ ਹਾਂ, ਖੂਹ ਵਾਲੀ ਸਾਈਡ, ਉਹ ਦਿਖਾਉਂਦੇ ਹਾਂ ਤੁਹਾਨੂੰ।
ਖੂਹ ਦਿਖਾਣੇ ਤੁਹਾਨੂੰ ਜਾ ਕੇ।
ਅੱਜ ਤੋਂ 5000 ਸਾਲ ਪੁਰਾਣਾ ਖੂਹ ਜਿਹੜਾ, ਤੇ ਚਲੋ ਸਾਡੇ ਨਾਲ।
ਖੂਹ ਵਿੱਚ ਐਂਟਰ ਕਰਦੇ ਸਾਰ ਹੀ ਪਹਿਲਾਂ ਅਸੀਂ ਪਰਮਿਸ਼ਨ ਲਈ ਉੱਥੋਂ ਕਿ ਅਸੀਂ ਅੰਦਰ ਜਾ ਸਕਦੇ ਹਾਂ। ਉਹ ਕਹਿੰਦੇ ਤੁਸੀਂ ਜਾ ਸਕਦੇ ਹੋ। ਉਸ ਤੋਂ ਬਾਅਦ ਅਸੀਂ ਜਦੋਂ ਹੇਠਾਂ ਉਤਰਨਾ ਸ਼ੁਰੂ ਕੀਤਾ ਅਤੇ ਦੇਖਿਆ ਕਿ ਜਿਹੜਾ ਪੌੜੀਆਂ ਦਾ ਆਕਾਰ ਹੈ ਉਹ ਬਹੁਤ ਹੀ ਮਤਲਬ ਵੱਖ ਤਰੀਕੇ ਨਾਲ ਬਣਾਇਆ ਹੋਇਆ ਹੈ, ਜਿਵੇਂ ਕਿ ਘੁਮਾ ਕੇ ਤੁਸੀਂ ਦੇਖ ਸਕਦੇ ਹੋ ਪੌੜੀਆਂ ਦਾ ਆਕਾਰ ਹੈ ਅਤੇ ਪੌੜੀਆਂ ਦਾ ਆਕਾਰ ਵੀ ਖੁੱਲ੍ਹਾ ਡੁੱਲ੍ਹਾ। ਅਤੇ ਖੂਹ ਜਦੋਂ ਅਸੀਂ ਦੇਖ ਰਹੇ ਸੀਗੇ ਤਾਂ ਅਸੀਂ ਦੇਖ ਕੇ ਹੈਰਾਨ ਸੀਗੇ ਕਿ ਇੱਕ ਦਿਨ ਦੇ ਵਿੱਚ ਇੰਨਾ ਵੱਡਾ ਮਤਲਬ ਖੂਹ ਹੈ, ਉਹ ਕਿੱਦਾਂ ਬਣਾਇਆ ਜਾ ਸਕਦਾ, ਕਿਉਂਕਿ ਇੱਕ ਦਿਨ ਦੇ ਵਿੱਚ ਪੋਸੀਬਲ ਇਹ ਚੀਜ਼ਾਂ ਨਹੀਂ ਹੈ। ਤੁਹਾਨੂੰ ਤਲਵਾੜਾ ਦੇ ਇਸ ਪਿੰਡ ਸ਼੍ਰੀ ਪੰਡੇਣ ਵਿੱਚ ਆ ਕੇ ਜ਼ਰੂਰ ਇਸ ਖੂਹ ਦੇ ਦਰਸ਼ਨ ਕਰਨੇ ਚਾਹੀਦੇ ਹੈ, ਕਿਉਂਕਿ ਸਾਡੇ ਜਿਹੜਾ ਸਨਾਤਨੀ ਹਿੰਦੂ ਧਰਮ ਹੈ ਉਹ ਕਾਫੀ ਸਮੇਂ ਪਹਿਲਾਂ ਤੋਂ ਚੱਲਦਾ ਆ ਰਿਹਾ ਹੈ ਅਤੇ ਇੱਦਾਂ ਦੀਆਂ ਚੀਜ਼ਾਂ ਕਈ ਲੋਕਾਂ ਨੂੰ ਹਜੇ ਤੱਕ ਨਹੀਂ ਪਤਾ ਅਤੇ ਉਹਨਾਂ ਨੂੰ ਜ਼ਰੂਰ ਇੱਥੇ ਆਉਣਾ ਚਾਹੀਦਾ ਹੈ। ਅਤੇ ਉਹ ਤੋਂ ਬਾਅਦ ਅਸੀਂ ਦੇਖ ਰਹੇ ਸੀਗੇ ਕਿ ਖੂਹ ਦੇ ਵਿੱਚ ਨਾ ਕੁਛ ਆਕ੍ਰਿਤੀਆਂ ਬਣੀਆਂ ਹੋਈਆਂ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਓਮ ਬਣਿਆ ਹੋਇਆ ਅਤੇ ਬਾਕੀ ਖੂਹ ਦੀ ਉਚਾਈ ਜਿਵੇਂ ਅਸੀਂ ਦੇਖ ਸਕਦੇ ਸੀਗੇ ਕਿ ਕਾਫੀ ਮਤਲਬ ਖੁੱਲ੍ਹਾ ਡੁੱਲ੍ਹਾ ਖੂਹ ਸੀਗਾ, ਬਾਕੀ ਮਤਲਬ ਬਾਕੀ ਖੂਹਾਂ ਦੀ ਤਰ੍ਹਾਂ ਛੋਟਾ ਨਹੀਂ ਬਿਲਕੁਲ। ਅਤੇ ਅੰਦਰ ਓਮ ਦੀ ਆਕ੍ਰਿਤੀ ਬਣੀ ਹੋਈ ਸੀਗੀ ਅਤੇ ਬਾਕੀ ਇੱਕ ਅੰਦਰ ਮਤਲਬ ਪੱਥਰ ਸੀ, ਮਤਲਬ ਕੁਛ ਉੱਤੇ ਆਕ੍ਰਿਤੀ ਹੋਏਗੀ ਜੋ ਕਿ ਸਾਨੂੰ ਨਹੀਂ ਪਤਾ।
ਇਹ ਹੈਗੇ ਜੀ ਟਰਟਲ, ਜਿਹਨੂੰ ਕੱਛੂ ਕੰਮਾ ਬੋਲਦੇ ਅਸੀਂ।
ਸਾਡੇ ਦਸੂਹੇ ਵਾਲੇ ਭਾਈ ਛੱਡ ਗਏ ਇੱਥੇ।
ਤੇ ਤਿੰਨ ਚਾਰ ਹੈਗੇ ਆ, ਬਾਕੀ ਪਾਣੀ ਡੂੰਘਾ ਹੀ ਹੈ ਜੀ।
ਆਹ ਦੇਖੋ ਜੀ, ਪੌੜੀਆਂ ਹੀ ਪੌੜੀਆਂ ਅੱਗੇ ਤੱਕ ਕਿੱਦਾਂ ਗੋਲ ਘੁਮਾਈ ਹੈ ਪੁਲ ਪਤਾ ਨਹੀਂ।
ਪਾਣੀ ਵੀ ਡੂੰਘਾ ਵਾ।
ਦੇਖੋ ਜੀ, ਉਹ ਦੇਖੋ ਕਿੰਨਾ ਉੱਚਾ ਲੰਬਾ ਜੀ, ਦੇਖੋ ਇੱਕ ਦਿਨ ਚ ਤਿਆਰ ਕੀਤਾ ਪੂਰੀ ਰਾਤ ਲਾ ਕੇ।
ਇੱਦਾਂ ਦੀਆਂ ਵੀਡੀਓ ਤੁਹਾਨੂੰ ਰਹੱਸਮਈ ਵੀਡੀਓ ਥਾਵਾਂ ਹੁਣ ਅਸੀਂ ਦੱਸਦੇ ਰਹੇ ਕਰਨਾ ਆ ਤੇ ਨਵੀਂ ਨਵੀਂ ਵੀਡੀਓ ਆਉਣਗੀਆਂ ਤੇ ਤੁਸੀਂ। ਤੇ ਇਹ ਸੀਗੀ ਜੀ ਅੱਜ ਦੀ ਸਾਡੀ ਵੀਡੀਓ। ਤੇ ਇੱਦਾਂ ਦੀ ਵੀਡੀਓ ਲਈ ਤੁਸੀਂ ਸਾਨੂੰ ਫੋਲੋ, ਸ਼ੇਅਰ, ਸਬਸਕ੍ਰਾਈਬ ਕਰ ਸਕਦੇ ਹੋ, ਚੈਨਲ ਨੂੰ ਲਾਈਕ ਕਰ ਸਕਦੇ ਹੋ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਦਾਂ ਦੀ ਰਹੱਸਮਈ ਥਾਂ ਤੇ। ਜੈ ਸ਼ੰਕਰ ਕੀ।